ਤੇ ਲੇਗੀ ਪੰਜਾਬ ਬੋਸ ਮਰਦਾਬਾ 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 ਜੋ ਮੈਂ ਸਮਝਦਾ ਕਿ ਕਾਨੂੰਨ ਦੇ ਰਾਖਿਆਂ ਦੇ ਨਾਲ ਜੋ ਰਖਣਾ ਚੱਲ ਰਹੀ ਹੈ ਜੋ ਪੰਜਾਬ ਪੁਲਿਸ ਦੀ ਤਕੇशाही ਚੱਲ ਰਹੀ ਹੈ ਜਿਸ ਹਿਸਾਬ ਨਾਲ ਅੱਜ ਸਾਰਾ ਮਸਲਾ ਜਿਹੜਾ ਹੈਗਾ ਅਮਰੇਬਲ ਹਾਈ ਕੋਰਟ ਦੇ ਵੀ ਜਿਹੜਾ ਹੈਗਾ ਨੌਲੇਜ ਦੇ ਵਿੱਚ ਹੈਗਾ ਉਸ ਦੇ باوجود ਇੱਕ ਪੁਲਿਸ ਤੇ ਜਿਹੜੇ ਆਫੀਸਰਸ ਹੈਗੇ ਆ ਉਹ ਇਸ ਹੱਦ ਤੱਕ ਪਹੁੰਚੇ ਪਏ ਐ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਔਰ ਉਹਨਾਂ ਨੂੰ ਸੋਚਣਾ ਇਹ ਚਾਹੀਦਾ ਹੈਗਾ ਕਿ ਜਿੱਦਣ ਆਪਣੇ ਦੇ ਅਨਸਾਰੀ ਦੀ ਸਾਰੀ ਗੱਲਬਾਤ ਆਈ ਨਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹਾਈ ਕੋਰਟ ਦੀਆਂ ਪੌੜੀਆਂ ਚੜਦੇ ਸਾਰੇ ਜਿਹੜੇ ਹੈਗੇ ਆ ਥੱਕ ਜਾਂਦੇ ਆ ਸੋ ਮੈਂ ਅੱਜ ਵੀ ਵਾਰਨਿੰਗ ਦੇ ਕੇ ਕਹਿ ਰਿਹਾ ਕਿ ਕੱਲ ਲੁਧਿਆਣਾ ਦੇ ਵਿੱਚ ਜੇਤੇ ਮੀਟਿੰਗ ਹੋਈ ਉਸ ਦੇ ਵਿੱਚ ਇੱਕ ਜੁਆਇੰਟ ਕਮੇਟੀ ਵੱਲੋਂ ਮਤਾ ਪਾਇਆ ਗਿਆ ਕਿ ਅੱਜ ਔਰ ਕੱਲ ਵੀ ਜਿਹੜੀ ਹੈਗੀ ਸਟ੍ਰਾਈਕ ਦੇ ਇਲਾਵਾ ਕੱਲ ਨੂੰ ਉੱਥੇ ਸਾਰੇ ਪੰਜਾਬ ਦੇ ਪ੍ਰਧਾਨਾਂ ਦੀ ਜਿਹੜੀ ਹੈਗੀ ਆ ਉਹ ਮੀਟਿੰਗ ਹੈਗੀ ਆ ਜਿਹਦੇ ਵਿੱਚ ਅਗਲਾ ਕੋਰਸ ਜਿਹੜਾ ਹੈਗਾ ਅ ਅਦਿੱਕਿਆ ਜਾਊਗਾ ਔਰ ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਇਹ ਵਕੀਲ ਅ ਜਿਹੜਾ ਬਹੁਤ ਲੰਮਾ ਇਹਨਾਂ ਨੇ ਪੰਗਾ ਲਿਆ ਤੇ ਇਹ ਮਤਲਬ ਇਹਨਾਂ ਨੂੰ ਸੁਲਝੇ ਬਿਨਾ ਇਹਨਾਂ ਨੂੰ ਸਾਹ ਨਹੀਂ ਔਣ ਦੇਣਾ ਔਰ ਦੂਜੀ ਗੱਲ ਦੇਖੋ ਪੰਜਾਬ ਦੀ ਹਾਲਤ ਇਸ ਤਰ੍ਹਾਂ ਦੀ ਹੋ ਚੁੱਕੀ ਆ ਪੰਜਾਬ ਦੇ ਵਿੱਚ ਰਾਜਕਤਾ ਇੰਨੀ ਫੈਲ ਚੁੱਕੀ ਆ ਤੁਸੀਂ ਦੇਖਿਆ ਕਿ ਪਰਸੋਂ ਜਦੋਂ 26 ਜਨਵਰੀ ਵਾਲੇ ਦਿਨ ਇੱਕ ਰੈਡ ਅਲਰਟ ਚੱਲ ਰਿਹਾ ਸੀ ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਜਿਸ ਥਾਂ ਦੇ ਉੱਤੇ ਇੰਨੀ ਮਤਲਬ ਜਿਹੜੀ ਹੈਗਾ ਪੁਲਿਸ ਦੀ ਤਣਾਤੀ ਹੈਗੀ ਆ ਉਸ ਟਾਈਮ ਦੇ ਉੱਤੇ ਦਾਦਾ ਸਾਹਿਬ ਅੰਬੇਦਕਰ ਦੀ ਜਿਹੜੀ ਮੂਰਤੀ ਹੈਗੀ ਆ ਉਸ ਦੇ ਨਾਲ ਜੋ ਬਤਮੀਜ਼ੀ ਕੀਤੀ ਗਈ ਆ ਉੱਥੇ ਮੈਂ ਇਹ ਸਮਝਦਾ ਕਿ ਇਹਦੀ ਜ਼ਿੰਮੇਵਾਰ ਪੁਲਿਸ ਹੈਗੀ ਆ ਕਿਉਂਕਿ ਪੰਜਾਬ ਦੇ ਵਿੱਚ ਰਾਜਕਤਾ ਪਹਿਲੀ ਨਹੀਂ ਹੈਗੀ ਆ ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਜੋ ਹਾਲਾਤ ਅੱਜ ਹੋਏ ਵੀ ਆ ਮੈਂ ਇਹ ਸਮਝਦਾ ਕਿ ਹਰ ਸ਼ਹਿਰੀ ਜਿਹੜਾ ਹੈਗਾ ਅੱਜ ਇਸ ਗੱਲ ਦੇ ਵਿੱਚ ਆਪਣੇ ਆਪ ਨੂੰ ਖਤਰੇ ਦੇ ਵਿੱਚ ਮਹਿਸੂਸ ਕਰ ਰਿਹਾ ਹੈ 21 ਦਸੰਬਰ ਦਾ ਲੈ 21 ਦਸੰਬਰ ਨੂੰ ਲੈ ਕੇ ਨਾ ਜਿਹੜਾ ਉੱਥੇ ਮਾਰਕਟ ਹੋਈ ਸੀ ਦੱਸੋ ਕੀ ਮੰਗਦਾ ਸੀ ਇਹ 21 ਦਸੰਬਰ ਨੂੰ ਇੱਕ ਐਡਵੋਕੇਟ ਦੇ ਨਾਲ ਇਲੈਕਸ਼ਨ ਦੇ ਵਿੱਚ ਜਿਹੜੀ ਮਾਰਕੁੱਟ ਹੋਈ ਉਹ ਮਾਰਕੁੱਟ ਦਾ ਇਹ ਮਸਲਾ ਜਿਹੜਾ ਸੀ ਤੁਸੀਂ ਹੈਰਾਨ ਹੋ ਜਾਓਗੇ ਕਿ ਅੱਜ 28 ਤਰੀਕ 28 ਜਨਵਰੀ ਹੋ ਗਈ ਆ ਇੱਕ ਮਹੀਨਾ 7 ਦਿਨ ਦੇ ਵਿੱਚ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜਦੋਂ ਕਿ ਜਿਹੜਾ ਹੈਗਾ ਅਮਰੇਬਲ ਸੈਸ਼ਨ ਜੱਜ ਸਾਹਿਬਾਨ ਨੇ ਵੀ ਜਿਹੜੀ ਹੈਗੀ ਅਪਲੀਕੇਸ਼ਨ ਨੂੰ ਕਿਹਾ ਕਿ ਤੁਸੀਂ ਪਰਚਾ ਦਰਜ ਕਰੋ ਜੋ ਬਣਦਾ ਉਹ ਕਰੋ ਪਰ ਉਹਦੇ باوجود ਕੋਈ ਕੰਨਾਂ ਦੇ ਉੱਤੇ ਜੂਨੀ ਸਰਕ ਰਹੀ ਮੈਂ ਸਮਝਦਾ ਹੈਗਾ ਕਿ ਬਹੁਤ ਵੱਡੀ ਜਿਹੜੀ ਹੈਗੀ ਆ ਔਰ ਇਹ ਸੋਚ ਲੈਣਾ ਕਿ ਇਹ ਜਿਹੜਾ ਹੈਗਾ ਮਖਿਆਲ ਦੇ ਛੱਤੇ ਦੇ ਵਿੱਚ ਇਹਨਾਂ ਨੇ ਹੱਥ ਪਾਇਆ ਔਰ ਇਹ ਖੜਾ ਨਹੀਂ ਛੋਟਦਾ